ਮੈਂਬਰਸ ਆਫ ਗੋਲਡੀ ਬਰਾਡ ਗੈਂਗ ਗੋਲਡੀ ਜਿਹੜਾ ਹੈ ਹੀ ਇਜ਼ ਅ ਨੋਨ ਗੈਂਗਸਟਰ ਆਬਲਿਕ ਟੈਰਰਿਸਟ ਫੋਰਨ ਬੈਠਾ ਹੈ ਜੀ ਇਦਾਂ ਇਹ ਮੋਡਿਊਲ ਚੱਲ ਰਿਹਾ ਸੀਗਾ ਪੈਨ ਪੰਜਾਬ ਐਂਡ ਪਾਰਟਸ ਆਫ ਹਰਿਆਣਾ ਆਲਸੋ ਬੇਸਿਕ ਇਹਨਾਂ ਦਾ ਕੰਮ ਜਿਹੜਾ ਹੈ ਉਹ ਐਕਸਟ੍ਰੈਕਸ਼ਨ ਕਰਨਾ ਜੀ ਲੋਕਾਂ ਨੂੰ ਡਰਾਉਣਾ 1 ਮਹੀਨੇ ਪਹਿਲਾਂ ਆਲਮੋਸਟ 1 ਮਹੀਨੇ ਪਹਿਲਾਂ ਜਿਹੜਾ ਇਨਫੋਰਮੇਸ਼ਨ ਬੇਸਡ ਇਹ ਆਪਰੇਸ਼ਨ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸਭ ਤੋਂ ਪਹਿਲਾਂ ਇੱਕ ਨਰੇਸ਼ ਸੇਠੀ ਕਰਕੇ ਇੱਕ ਬੰਦਾ ਸੀਗਾ ਨਰੇਸ਼ ਸੇਠੀ ਜਿਹੜਾ origianally ਤਾਮਿਲਨਾਡ ਦਾ ਰਹਿਣ ਵਾਲਾ ਲੇਕਿਨ ਇੱਥੇ ਰਹਿ ਰਿਹਾ ਟੂ ਸੈਕੰਡ ਜਨਰੇਸ਼ਨ ਹੈ ਉਹਦੀ ਇੱਥੇ 2025 ਚ ਕੁਛ 6-7 ਮਹੀਨੇ ਪਹਿਲਾਂ ਦੋ ਇਹਦੇ ਤੇ ਪਰਚੇ ਦਰਜ ਹੋਏ ਫਾਇਰਿੰਗ ਦੇ ਬਸਤੀ ਜੋਦੇਵਾਲ ਉਸ ਤੋਂ ਬਾਅਦ ਇਹ ਭੱਜਿਆ ਹੋਇਆ ਸੀਗਾ ਇਹਨੂੰ ਆਪਾਂ ਫੜਿਆ ਜੀ ਪਟਿਆਲੇ ਛੁਪਿਆ ਹੋਇਆ ਸੀਗਾ ਜਿੱਦੀ ਇੰਟਰੋਗੇਸ਼ਨ ਚਈਆ ਆ ਕਿ ਇਹ ਡਾਇਰੈਕਟਲੀ ਇਨ ਟੱਚ ਸੀਗਾ ਇੱਕ ਵਰਿੰਦਰ ਨਾ ਦਾ ਬੰਦਾ ਤੇ ਗੋਲਦੀ ਬਰਾੜਨਾ ਵਰਿੰਦਰ ਵੀ ਫੋਰਨ ਰਹਿੰਦਾ ਤੇ ਗੋਲਦੀ ਬਰਾੜ ਵੀ ਕੱਠੇ ਹੀ ਉਮਾਰ ਇਹਦੇ ਨਾਲ ਦੇ ਆਪਰੇਸ਼ਨ ਚੱਲਦਾ ਰਿਹਾ ਇਹਦੇ ਨਾਲ ਦੇ 8 ਬੰਦੇ ਟੋਟਲ ਪਾ ਫੜ ਲਈ ਜੀ ਤੇ ਸ even weapon sophisticated weapons ਤੁਸੀਂ ਦੇਖੇ ਹੋ ਰਿਕਵਰ ਹੋਏ ਨਾ at the same time ਨਰੇਸ਼ ਸੇਠੀ ਨੇ ਜਦਦਾ ਇਹ ਭੱਜਿਆ ਹੋਇਆ ਸੀਗਾ ਦੋ ਜਗ੍ਹਾ ਰੈਕੀ ਵੀ ਕਰ ਚੁੱਕਿਆ ਸੀਗਾ ਇੱਕ ਜਲੰਧਰ ਦਾ ਏਰੀਆ ਜਲੰਧਰ ਰੂਰਲ ਦਾ ਤੇ ਇੱਕ ਅੰਮ੍ਰਿਤਸਰ ਦਾ ਏਰੀਆ ਜਨਰਲ ਏਰੀਆ ਮੈਂ ਬਹੁਤ ਡਿਟੇਲ ਸ਼ੇਅਰ ਨਹੀਂ ਕਰਾਂਗਾ ਫॉर ਸਿਕਿਉਰਟੀ ਰੀਜ਼ਨਸ ਰੈਕੀ ਵੀਗਰ ਇਹਨਾਂ ਨੇ ਕਰ ਲਈ ਸੀਗੀ ਉੱਥੇ ਵੀ ਇਹਨਾਂ ਨੇ ਫਿਰੋਤੀ ਦੀ ਡਿਮਾਂਡ ਕਰਨੀ ਸੀਗੀ ਸ਼ਟਰ ਤैयार ਕਰਦੇ ਬਾਰ ਗੋਲੀ ਚਲਾ ਕੇ ਇਸ ਚੀਜ਼ ਦਾ ਪਰਚਾ ਦਰਜ ਹੋ ਗਿਆ 8 ਵੈਪਨ 8 ਬੰਦੇ ਤੇ 7 ਵੈਪਨ ਨਿਕਬਰ ਹੋਏ ਥੋੜੇ ਦਿਨ ਪਹਿਲਾਂ ਸਲੇਮ ਟਾਬਰੀ ਚ ਪੰਜ ਜਨਵਰੀ ਇੱਕ ਬੰਦੇ ਦਾ ਲੈਗ ਸ਼ਾਟ ਹੋਇਆ ਲੈਗ ਸ਼ਾਟ ਬੰਦੇ ਪੈਰ ਚ ਗੋਲੀ ਲੱਗੀ ਉਸ ਕੇਸ ਚ ਇੱਕ ਬੰਦਾ ਫੜ ਕੇ ਲੈ ਕੇ ਆਇਆ ਜਤਨ ਜਤਨ ਦੀ ਇੰਟਰੋਗੇਸ਼ਨ ਚ ਇੱਕ ਬੰਦਾ ਹੋਰ ਫਿਗਰ ਆਊਟ ਹੋਇਆ ਉਹ ਵੀ ਫੜ ਲਿਆ ਗਿਆ ਨਾਲੀਏ ਪਤਾ ਲੱਗਿਆ ਕਿ ਜਤਨ ਇੱਕ ਮੁਕਲ ਮੱਟੂ ਕਰਕੇ ਬੰਦਾ ਹੈ ਜਿਹੜਾ ਲੁਧਿਆਣਾ ਜੇਲ੍ਹ ਚ ਬੰਦਾ ਹੈ ਉਹਦੇ ਇੰਟੈਕ ਸੀਗਾ ਤੇ ਮੁਕਲ ਮੱਟੂ ਜਿਹੜਾ ਸੀਗਾ ਉਹਨੇ ਪੰਜ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਾਏ ਸੀਗੇ ਔਨ ਦਾ ਆਰਡਰਸ ਆਫ 골ਡੀ ਬਰਾੜਾ ਹੁਣ ਟੋਟਲ ਰਿਕਵਰੀ ਚ ਤਿੰਨ ਗਲੌਕ ਆਸਟਨ ਮੇਡ 9mm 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 ਇਸ ਸਨੋਂ ਰਿਕਵਰ ਹੋਇਆ ਤੇ ਜਗਾਨਾ ਦਾ ਸਪੋਰਟਸ ਮਾਡਲ ਜਿਹੜਾ ਪਿਸਟਲ ਹੈ ਵਿਚ ਅ ਸਵਿਸਟਿਗੇਟਿਡ ਪਿਸਟਲ ਵਿਦ ਐਕਸਟਰਾ ਮੈਗਜ਼ੀਨ ਲੰਬੀ ਮੈਗਜ਼ੀਨ ਉਹ ਰਿਕਵਰ ਹੋਇਆ ਅਲੋਂਗ ਵਿਦ ਅਦਰ ਵੈਪਨਸ ਇਹਨਾਂ ਨੇ ਜਿਹੜਾ ਵਿਰਿੰਦਰ ਭਾਰ ਬੈਠਾ ਹੈ ਇਹਨੇ ਕਿਸੇ ਗੁੜਗਾਉਂ ਦੇ ਬਿਜ਼ਨਸਮੈਨ ਨੂੰ ਵੀ ਧੰਕੀ ਦਿੱਤੀ ਸੀਗੀ ਐਕਸਟਰੈਕਸ਼ਨ ਕਾਲ ਕੀਤੀ ਸੀਗੀ ਇਹਨਾਂ ਦਾ ਨੈਕਸਟ ਟਾਰਗੇਟ ਜਿਹੜਾ ਸੀਗਾ ਨਰੇਸ਼ ਸ਼ੇਟੀ ਦਾ ਉਹ ਗੁਰਦਾਉਂ ਦੇ ਬਿਜ਼ਨਸਮੈਨ ਨੂੰ ਟਾਰਗੇਟ ਕਰਨਾ ਸੀਗਾ ਡਿਟੇਲਸ ਜਿਹੜੀ ਹੈ ਅਰੈਸਟਡ ਬੰਦੇ ਜਿਹੜੇ ਹੈ ਉਹ ਪ੍ਰੈਸ ਨੋਟ ਤੁਹਾਨੂੰ ਦੇਤਾ ਹੈ ਤੇ ਟੋਟਲ ਮਿਲਾ ਕੇ ਇਹ 10 ਬੰਦਿਆਂ ਤੇ 14 ਪਰਚੇ ਵੱਖ-ਵੱਖ ਪੁਲਿਸ ਸਟੇਸ਼ਨ ਵੱਖ-ਵੱਖ ਡਿਸਟ੍ਰਿਕਟਸ ਵੱਖ-ਵੱਖ ਸਟੇਟਸ ਦੇ ਦਰਜ ਹੋਏ ਨੇ ਕੁਸ਼ਣਸ ਅਰੇ ਰਹਿਣ ਵਾਲੇ ਕਿੱਥੇ ਦੇ ਕਿੰਨੇ ਇਹ ਕੁਝ ਤਾਂ ਇੱਥੇ ਦੇ ਰਹਿਣ ਵਾਲੇ ਨੇ ਕੁਝ ਹਰਿਆਣਾ ਦੇ ਰਹਿਣ ਵਾਲੇ ਨੇ ਜਿਹੜਾ ਵੀ ਉਹ ਜਾਣਿਆ ਕਿੰਨੀਆਂ ਕੀਤੀਆਂ ਜੀ ਲੁਧਿਆਣੇ ਚਿੱਤਾ ਮਰੇ ਸੇਠੀ ਨੇ ਦੋ ਦੋ ਵਾਰ ਗੋਲੀਆਂ ਚਲਾਈਆਂ ਉਹ ਤਾਂ ਹਾਂ ਦੋ ਵਾਰ ਚਲਾਈਆਂ ਸੀਗੀਆਂ ਪੰਜਾਬ ਤੋਂ ਬਾਹਰ ਨਿਕਾਲ ਕੇ ਦਿੱਤੇ ਇਹਨਾਂ ਨੇ ਮੈਂ ਗਗੌਂ ਦਾ ਦੱਸਿਆ ਨਾ ਮੈਂ ਤੁਹਾਨੂੰ ਮੇਲੇ ਸੇਖੀ ਨੂੰ ਪਟਿਆਲ ਤੋਂ ਅਰੈਸਟ ਕੀਤਾ ਗਿਆ ਤਾਮਿਲਨਾਡ ਜਿਹੜਾ ਮੈਟੇਰ ਆ ਵੈਸੇ ਨਹੀਂ ਤਾਮਿਲਨਾਡ ਇਹ ਪਟਾਲੇ ਛੁਪਿਆ ਹੋਇਆ ਸੀ ਇਹ ਫਾਇਰਿੰਗ ਕਰਕੇ ਛੁਪਿਆ ਹੋਇਆ ਸੀ ਇਹ ਵਿਸ਼ਾ ਤਾਂ ਉਹ ਬਿੱਕੂ ਲੈ ਕੇ ਆਉਂਦੇ ਨੇ ਜਿਹੜੇ ਇਨਵੈਸਟੀਗੇਸ਼ਨ ਇਹ ਦਸਨ ਮੈਟਰ ਆਫ ਇਨਵੈਸਟੀਗੇਸ਼ਨ ਜਾਰਾਤਰ ਵੈਪਨ ਜਿਹੜੇ ਹੈ ਇੱਕ ਕ੍ਰਾਸ ਬਾਰਡਰ ਤੋਂ ਆ ਰਹੇ ਜੀ ਟੋਟਲ ਵੈਪਨ ਜਿਹੜੇ ਹੈ ਰਿਕਵਰਡ ਉਹ 12 ਹੈ ਇਸ 1 ਮਹੀਨੇ ਦੇ ਇਟ ਵਾਸ ਅਨ ਆਨਗੋਇੰਗ ਆਪਰੇਸ਼ਨ ਜੇਲ ਲਿੰਕ ਹੈ ਜੇਲ ਲਿੰਕ ਇੱਕ ਤੁ ਮੁਕਲ ਮਟੂਦਾ ਉਹ ਉਸ ਦਾ ਕੀ ਕਰਦਾ ਮਰਮ ਟਾਰਗੇਟ ਦਿੱਤਾਦਾ ਜਾਂ ਵੈਪਨ ਸਪਲਾਈ ਕਰਦਾ ਵੈਪਨ ਵੀ ਸਪਲਾਈ ਕਰਦੀ ਗੋਲਡੀ ਬਰਾਡ ਨਾਲ ਇਨ ਟੱਚ ਸੀਗਾ ਕਿ ਫਲਾਨੀ ਜਗ੍ਹਾ ਵੈਪਨ ਪਿਆ ਜਾ ਕੇ ਚੱਕ ਲੋ ਜੀ ਠੀਕ ਹੈ ਸਮਝਾ ਸਰ ਇਹ ਸਰ ਇਹ ਫੋਰਨਿਅਰਸ ਦੇ ਸਾਥ ਮੇ ਕੋਈ ਇੰਟਰਮੀਡੀਏਟਲੀ ਆਪਸ ਜੇਲ ਚ ਕੋਈ ਨਾ ਕੋਈ ਨਾ ਨੂੰ ਮਿਲ ਜਾਂਦਾ ਇਨਾਂ ਸਰ ਕੋਈ ਮੌਨਥਲੀ ਬੈਨੀਫਿਟ ਹੋਣਾ ਸੀ ਜਿਹੜੇ ਕਰਤੇ ਨੇ ਸਾਰਾ ਹਮ ਆਬਵਿਅਸਲੀ ਅਗਰ ਐਕਸਟਰਸ਼ਨ ਕਾਲ ਕੀਤੀ ਪੁਲਿਸ ਨੂੰ ਨਹੀਂ ਪਤਾ ਲੱਗੀ ਕਿਸੇ ਨੇ ਪੇ ਕਰਤੀ ਤੇ ਇਹਨਾਂ ਨੂੰ ਇਹਨਾਂ ਦਾ ਸ਼ੈਅ ਕੁਐਸਚਨ ਹੈ ਕਿ ਕਿੰਨੀ ਪਰਸੈਂਟ ਇਹਨਾਂ ਨੂੰ ਮਿਲਦੀ ਉਹ ਵੇਰੀਜ਼ ਉਹ ਸਾਰਾ ਗੋਲਡੀ ਬ੍ਰਾਂਡ ਡੋ ਡੋ ਡਿਸਾਈਡ ਕਰਵਾਉਂਦੇ ਹਾਂ ਜੀ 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 ਹੋਰ ਕੋਈ ਚੀਜ਼ ਥੈਂਕ ਯੂ